ਜੀ ਤੇ ਆਪਾਂ ਬਠਿੰਡੇ ਪਹੁੰਚ ਗਏ ਹਾਂ ਹੁਣ ਤੇ ਦੀਦੀ ਕੇ ਘਰ ਪਹੁੰਚਣ ਵਾਲੇ ਆ। ਇੱਧਰ ਦੇਖੋ, ਪਲਾਟ ਕੋਲ ਆ ਗਏ ਜੀ।
9 ਘੰਟਿਆਂ ਦਾ ਸਫ਼ਰ ਕੀਤਾ ਪਲੇਨ 'ਚ, ਤੇ ਮੈਨੂੰ ਲੱਗਦਾ 8-9 ਘੰਟਿਆਂ ਦਾ ਸਫ਼ਰ ਹੀ ਆਪਾਂ ਗੱਡੀ 'ਚ ਕੀਤਾ ਤੇ ਹੁਣ ਪਹੁੰਚੇ ਆ ਬਠਿੰਡੇ। ਤੇ ਬਠਿੰਡੇ ਤੋਂ ਹਜੇ ਵੀ ਆਪਾਂ ਨੂੰ ਲੱਗਣਾ ਏ ਪੂਰਾ ਪੌਣਾ ਘੰਟਾ।
ਬਠਿੰਡੇ। ਜੀ ਅਸੀਂ ਆ ਗਏ ਹਾਂ।
ਨਹੀਂ, ਕੋਈ ਨਹੀਂ, ਬਣਾ ਲਓ, ਕੋਈ ਨਹੀਂ ਹੁੰਦਾ।
ਉਹ ਵੀ ਬਣਾਈ ਜਾਂਦੇ ਆ।
ਲੈ ਹੁਣ ਤੂੰ ਫੜ ਦੋ ਹੁਣ ਜਾਓ।
ਅੱਜ
ਆ ਫੜਾ ਦੇ ਮੈਨੂੰ। ਆਏ ਕਿੰਨੇ ਨੇ ਦੇਖੋ ਤੇ। ਆ ਤੇ ਲਾਂਦਾ ਪੂਰੀ।
ਕਰ ਲੱਗੀ।
ਓਏ ਓਏ।
ਮੈਂ ਉੱਧਰ ਉੱਧਰ।
ਦੂਜਾ ਮਨ ਨੂੰ ਕਹਾਂ ਗਿਆ? ਕੱਪੜੇ ਚੇਂਜ ਕਰਨ ਕੋਲ।
ਨਹੀਂ, ਬੰਦ ਕਰ।
ਬੰਦ ਕਰ ਲਓ ਇੱਕ ਮਿੰਟ। ਉੱਥੇ ਲੰਮੇ ਪਾ ਕੇ।
ਨਹੀਂ ਹਾਂ।
ਨੀ ਚੋਨਿਆ ਵੀ ਨਾ
ਉਹ ਕਿਤੇ ਉਧਰ ਛੱਡ ਗਏ।
Very good.
ਤੇਰੀ ਤੇ ਨਹੀਂ, ਤੇਰੀ ਤੇ ਨਹੀਂ ਲਾਲ ਦਾ ਚੰਗੀ ਤਰ੍ਹਾਂ ਲਾ ਜੋ।
ਕਿਵੇਂ ਆ? ਉਹਨੂੰ ਦੇ ਦੋ, ਉਹਨੂੰ ਕੁੜੀ ਨੂੰ ਫੋਨ ਦੇ ਦਿਓ।
ਭਾਬੀ ਦੀ ਹੈ। ਹੈ? ਹਾਂ, ਉਹ ਵੀ ਨਹੀਂ ਲਿਆਂਦੀ।
ਕੀ ਕਰਦੀ ਆ ਤੂੰ?
ਆ ਜਾਓ।
ਇਹਨੂੰ ਲਾ ਲਓ ਨਾਲ।
ਕਰ ਲਓ ਬੁਲਾਓ। ਆ ਲੈ।
ਮੈਨੂੰ ਵਿਚਾਰੇ ਦਾ ਕੋਈ ਨਹੀਂ।
ਚੱਲ ਚਲੋ।
ਤੁਸੀਂ ਪਰੇ ਹੋ ਜਾਓ।
ਉਹ ਠਹਿਰ ਜਾਓ, ਠਹਿਰ ਜਾਓ।
ਉੱਤੇ ਡਿੱਗ ਜਾਊਗੀ। ਚਲ ਕੋਈ ਗੱਲ ਨਹੀਂ, ਨਹੀਂ ਹੱਥ ਲੱਗਦਾ, ਤੁਸੀਂ ਦੇਖੀ ਜਾਓ।
ਕੋਈ ਦੇਖੀ ਜਾਓ ਤੇ।
ਚੱਲ ਪੁੱਤ।
ਓ ਉਹਨੇ ਕੱਟੇ ਹੀ ਹੋ ਉਹਨੇ ਕੱਟੇ ਹੀ।
ਓਏ ਡਰ ਗਿਆ, ਡਰ ਗਿਆ, ਡਰ ਗਿਆ, ਕੋਈ ਗੱਲ ਨਹੀਂ।
ਨੱਪ ਲਿਆ, ਨੱਪ ਲਿਆ। ਉਹ ਡਰ ਗਿਆ ਵੀ ਹੱਥ ਲਾ, ਹੱਥ ਹੋ ਗਿਆ।
ਖਾ ਲੈਂਦੋ।
ਕੁਝ ਨਹੀਂ ਹੋਇਆ, ਕੁਝ ਨਹੀਂ, ਖਾ ਲਾ, ਖਾ ਲਾ।
Happy birthday, welcome.
Lado ਵੇਖ, ਖੁਸ਼ ਹੋਈ ਜਾਂਦੇ ਹੁਣ।
ਹਾਏ।
ਲਾਡੋ ਕੋ ਖਿਲਾਓ।
ਲਾਡੂ ਕੋ ਖਿਲਾਓ। ਹੌਲੀ ਹੌਲੀ ਸਾਰਾ ਨਾ ਭਾਈ ਜੀ ਬਸ। ਲੈ ਆਪ।
ਰੈਡੀ ਦੇਖ ਲਓ ਕਿੰਨਾ ਸੋਹਣਾ ਕੀਤਾ ਹੋਇਆ, ਬਹੁਤ ਸੋਹਣਾ ਲੱਗਿਆ।
ਮੇਰੇ ਵਾਲਾ ਫੋਨ ਕਿਹਦੇ ਕੋਲ ਆ? ਆਸ਼ੀ ਕੋਲ ਆ।
ਹੁਣ ਆਪਾਂ ਲੱਗੇ ਆਂ ਜੀ ਕੇਕ ਖਾਣ।
ਆ ਲੋਕ ਖੋਲ ਦੋ ਨਾ, ਮੈਂ ਲੋਕ।
ਹਾਂ, ਕੋਈ ਨਾ, ਪੀਨੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣਾ ਨੈਕਸਟ ਡੇ ਹੋ ਗਿਆ ਜੀ ਅੱਜ। ਤੇ ਤੁਸੀਂ ਕਿੱਦਾਂ ਸਾਰੇ? ਤੇ ਆਪਾਂ ਵੀ ਠੀਕ ਠਾਕ ਆ। ਮਾਰਨਿੰਗ ਹੋ ਗਈ, ਆਪਾਂ ਚਾਹ ਪੀ ਲਈ ਆ ਤੇ ਚਾਹ ਪੀ ਕੇ ਹੁਣ ਆਪਾਂ ਬੈਠੇ ਹੋਏ ਸੀਗੇ। ਤੇ ਇੱਧਰ ਭਾਬੀ ਬੈਠੇ ਹੋਏ ਆ।
ਹੈਲੋ ਜੀ, ਹੈਲੋ ਸਾਰਿਆਂ ਨੂੰ। ਗੁੱਡ ਮਾਰਨਿੰਗ, ਹੁਣ ਆਪਾਂ ਉੱਠ ਗਏ ਆ।
ਤੇ ਹਰਪ੍ਰੀਤ, ਮੀਤ ਗਏ ਹੋਏ ਆ ਅੰਦਰ ਇੱਧਰ, ਤੇ ਅਸੀਂ ਬੈਠੇ ਹੋਏ ਸੀ ਤੇ ਆਨੰਦ ਸਾਡੀ ਬਠਿੰਡੇ ਵਾਲੀ ਦੀਦੀ ਉਹ ਪਏ ਉੱਧਰ ਗਏ ਅੰਦਰ ਤੇ ਉਹ ਵੀ ਆ ਜਾਂਦੇ ਆ।
ਬਠਿੰਡੇ ਵਾਲੀ ਦੀਦੀ। ਤੇ ਕਾਕਾ ਸਾਡਾ ਸੁੱਤਾ ਆ।
ਕਾਕਾ ਸਾਡਾ ਸੁੱਤਾ। ਕਾਕਾ ਰਾਤ ਮੇਰੇ ਨਾਲ ਹੀ ਸੁੱਤਾ ਸੀ ਆਨੰਦ ਸਾਡੀ।
ਉਹ ਹਜੇ ਉੱਠਿਆ ਨਹੀਂ।
ਤੇ ਗੋਪੀ ਵੀਰ ਹੋਣੀ ਪਏ ਸੀਗੇ ਦੂਸਰੇ ਕਮਰੇ ਦੇ ਵਿੱਚ।
ਕੋਠੇ ਸੁੱਤੇ ਹੋਏ ਹਲੇ, ਮੈਨੂੰ ਲੱਗਦਾ ਉੱਠੇ ਹੀ ਨਹੀਂ ਕਰੇ ਜਿਹੜੇ ਨੀਚੇ ਨੂੰ ਗਏ।
ਨਹੀਂ, ਉੱਠੇ ਹੀ ਨਹੀਂ ਹਜੇ ਤਾਂ।
ਆਏ ਨਹੀਂ ਨਾ ਨੀਚੇ ਨੂੰ।
ਹੂੰ ਹੂੰ
ਚਲੋ ਕੋਈ ਗੱਲ ਨਹੀਂ।
ਹਾਂਜੀ, ਤੇ ਸਾਰੇ ਜਾਣੇ ਦੱਸਿਓ ਕਿ ਤੁਹਾਨੂੰ ਡੈਕੋਰੇਸ਼ਨ ਕਿੱਦਾਂ ਦੀ ਲੱਗੀ ਸੀ। ਸਾਨੂੰ ਤਾਂ ਬਹੁਤ ਵਧੀਆ ਲੱਗੀ।
ਸਹੀ ਗੱਲ ਹੈ।